Punjab police ਵੱਲੋਂ ਸਮਾਣਾ ਉਪਮੰਡਲ ਦੇ ਪਿੰਡ ਮੁਰਾਦਪੁਰਾ, ਜਿੱਥੇ ਕਿ ਨਸ਼ਾ ਵੇਚਣ ਵਾਲੇ ਲੋਕਾਂ ਦੇ ਖਿਲਾਫ ਲਗਾਤਾਰ ਇਹ ਪਿੰਡ ਸੁਰਖੀਆਂ 'ਚ ਰਹਿੰਦਾ ਹੈ। SSP Patiala ਖੁਦ ਵਰੁਣ ਸ਼ਰਮਾ ਇੱਥੇ ਪਹੁੰਚੇ, ਉਹਨਾਂ ਦੇ ਨਾਲ ਡੀਐਸਪੀ ਸਮਾਣਾ ਔਰ ਵੱਖ-ਵੱਖ ਅਧਿਕਾਰੀ, ਸਮਾਣਾ ਸਿਟੀ ਦੇ ਇੰਚਾਰਜ ਜਸਪ੍ਰੀਤ ਸਿੰਘ ਨੇ ਪੁਲਿਸ ਟੀਮ ਦੇ ਨਾਲ ਘਰਾਂ ਕੀ ਚੈਕਿੰਗ ਕੀਤੀ ਤੇ ਇਸ ਮੌਕੇ ਤੇ ਉਹਨਾਂ ਦੱਸਿਆ ਕਿ ਅੱਜ ਕੁਝ ਸ਼ੱਕੀ ਵਿਅਕਤੀ ਹੈ ਜਿਹਨੂੰ ਗ੍ਰਿਫਤਾਰ ਵੀ ਕੀਤਾ ਹੈ, ਇੱਕ ਔਰਤ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਔਰ ਸਾਰੀ ਜਾਂਚ ਸ਼ਾਮ ਤੱਕ ਬਰੀਫ ਦੱਸਿਆ ਜਾਵੇਗਾ ਵੀ ਕੀ ਕੁਝ ਬਰਾਮਦਗੀ ਹੋਈ ਹੈ। ਲੇਕਿਨ ਪਟਿਆਲਾ ਪੁਲਿਸ ਔਰ ਸਮਾਣਾ ਪੁਲਿਸ ਲਗਾਤਾਰ ਇਸ ਪਿੰਡ ਦੇ ਵਿੱਚ ਜਿਹੜੇ ਨਸ਼ਾ ਵੇਚਣ ਵਾਲੇ ਹੈ, ਉਹਨਾਂ ਦੇ ਖਿਲਾਫ ਲਗਾਤਾਰ ਮੁਹਿੰਮ ਚਲਾ ਰਹੀ ਹੈ ਔਰ ਇਸ ਕਰਕੇ ਇੱਥੇ ਜਿਹੜੇ ਨਸ਼ਾ ਤਸਕਰ ਹੈ, ਉਹ ਆਪਣੇ ਘਰਾਂ ਨੂੰ ਛੱਡ ਕੇ ਜੰਦੇ ਲਾ ਕੇ ਭੱਜ ਜਾਂਦੇ ਹੈ। ਇੱਥੇ ਜਦ ਪੁਲਿਸ ਆਉਂਦੀ ਹੈ ਤਾਂ ਉੱਥੇ ਕੋਈ ਹੁੰਦਾ ਹੀ ਨਹੀਂ। ਇਹ ਸਾਰਾ ਹੁਣ ਪੁਲਿਸ ਲਗਾਤਾਰ ਛਾਪੇਮਾਰੀ ਦਾ ਹੀ ਨਤੀਜਾ ਹੈ ਕਿ ਲੋਕ ਨਸ਼ਾ ਵੇਚਣ ਵਾਲੇ ਜਿਹੜੇ ਹੈ, ਉਹ ਆਪਣੇ ਘਰ ਛੱਡ ਕੇ ਚਲੇ ਗਏ।
ਪਿੰਡ ਗਾਜੇਵਾਸ 'ਚ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਪਿਛਲੇ 3 ਮਹੀਨਿਆਂ 'ਚ ਮੁਰਾਦਪੁਰ ਪਿੰਡ 'ਚ 17 FIRਾਂ ਦਰਜ ਹੋਈਆਂ ਤੇ ਕੱਲਾ ਕੱਲਾ ਘਰ ਮੈਂ ਆਪ ਦੇਖ ਕੇ ਆਇਆ, ਜਿੱਥੇ ਇੱਥੇ ਜਿਹੜੇ ਪੁਰਾਣੇ ਨਸ਼ਾ ਤਸਕਰ ਰਹਿੰਦੇ ਸੀ, ਤਕਰੀਬਨ ਸਾਰਿਆਂ ਦੇ ਘਰਾਂ 'ਚ ਤਾਲੇ ਲੱਗੇ ਆ ਤੇ ਸਾਰੇ ਆਪਣੇ ਘਰ-ਬਾਰ ਛੋੜ ਕੇ ਫਰਾਰ ਨੇ। ਮੈਂ ਇਹ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਕਿਸੇ ਵੀ ਪ੍ਰਕਾਰ ਦੀ ਨਸ਼ਾ ਤਸਕਰੀ ਨੂੰ ਪਟਿਆਲਾ ਪੁਲਿਸ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ ਤੇ ਸਖਤ ਕਾਰਵਾਈ ਕੀਤੀ ਜਾਊਗੀ। ਇੱਥੇ ਬਹੁਤ ਛੇਤੀ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਵੀ ਜਿਹੜੇ ਇਸ ਪਿੰਡ ਦੇ ਕੇਸ ਤਿਆਰ ਨੇ 68 F NDPS act ਦੇ, ਉਹ ਵੀ ਅਸੀਂ ਪੂਰੇ ਕਰਾਂਗੇ। ਇਹਦੇ ਨਾਲ ਹੀ ਗਾਜੇਵਾਸ 'ਚ ਇੱਕ ਬੜੀ ਨੋਟੋਰੀਅਸ ਲੇਡੀ ਸਮਗਲਰ ਹੈਗੀ ਹੈ, ਜਿਹਦਾ ਨਾਂ ਹੈ ਗੁੱਡੀ, ਤੇ ਉਹ ਗੁੱਡੀ ਜਿਹੜੀ ਜਨਾਨੀ ਨਸ਼ਾ ਤਸਕਰ ਆ, ਉਹਨੂੰ ਵੀ ਅਸੀਂ ਕਾਬੂ ਕਰਨ 'ਚ ਕਾਮਯਾਬ ਰਹੇ ਹਾਂ ਤੇ ਉਹਦੇ ਤੇ ਵੀ ਬਣਦੀ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ। ਇਹ ਗਾਜੇਵਾਸ ਤੇ ਮੁਰਾਦਪੁਰ ਪਿੰਡ 'ਚ ਕਾਸੋ ਆਪਰੇਸ਼ਨ ਦੌਰਾਨ 5 ਤੋਂ 6 ਬੰਦਿਆਂ ਤੋਂ ਸਾਨੂੰ ਰਿਕਵਰੀ ਹੋਈ ਹੈ, ਜਿਨ੍ਹਾਂ ਤੇ ਜਾਬਤੇ ਅਨੁਸਾਰ ਕਾਰਵਾਈ ਕਰਕੇ FIR ਦਰਜ ਕਰਕੇ ਉਹ ਬਾਕੀ ਵੇਰਵਾ ਤੁਹਾਨੂੰ ਸ਼ਾਮ ਨੂੰ ਦੱਸਿਆ ਜਾਊਗਾ।
ਗੁੱਡੀ ਕਦੋਂ ਫੜੀ ਸੀ?
ਗੁੱਡੀ ਫੜੀ ਜੀ ਇਸੇ ਆਪਰੇਸ਼ਨ ਦੌਰਾਨ ਹੀ ਫੜੀ।
ਸਰ,
ਰਿਕਵਰੀ ਵੀ ਕੋਈ ਹੋਈ ਹੈ ਉਸ
ਹਾਂਜੀ, ਬਿਲਕੁਲ ਹੋਈ ਹੈ ਜੀ। ਮੇਰੀ ਪਬਲਿਕ ਨੂੰ ਵੀ ਤੇ ਮੀਡੀਆ ਨੂੰ ਵੀ ਅਪੀਲ ਆ ਕਿ ਸਾਡੇ ਵੱਲੋਂ ਸਖਤਾਈ 'ਚ ਤੇ ਨੀਅਤ 'ਚ ਕੋਈ ਕਮੀ ਨਹੀਂ ਪਰ ਜੇਕਰ ਆਪਾਂ ਨੂੰ ਲੱਗਦਾ ਕਿ ਪਿੰਡ ਦੀ ਬਾਹਰ ਵਾਲੇ ਪਾਸੇ, ਕਿਉਂਕਿ ਹੁਣ ਪਿੰਡ ਦੇ ਅੰਦਰ ਇੰਨੀ ਸਖਤਾਈ ਕਰਕੇ ਬਾਹਰ ਵਾਲੇ ਪਾਸੇ ਜੇ ਕੋਈ ਨਸ਼ਾ ਤਸਕਰੀ ਕਰ ਰਿਹਾ, ਸੰਬੰਧਿਤ SHO ਨੂੰ, ਮੈਨੂੰ ਜਾਂ ਜਿਹੜਾ ਸਾਡਾ ਕੰਟਰੋਲ ਰੂਮ ਦਾ ਨੰਬਰ ਆ, ਉਹ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕੀਤੀ ਜਾਵੇ ਤੇ ਫੌਰੀ ਤੇ ਸਖਤ ਕਾਰਵਾਈ ਕੀਤੀ ਜਾਊਗੀ।
ਜੀ, ਜੀ
ਦੇਖੋ, ਯੁੱਧ ਨਸ਼ਿਆਂ ਵਿਰੁੱਧ 1 ਮਾਰਚ 2025 ਤੋਂ ਸ਼ੁਰੂ ਹੋਇਆ ਸੀ ਤੇ ਅੱਜ 15 ਜੂਨ 2025 ਤੱਕ 3 ਮਹੀਨੇ ਤੇ ਕੁਝ ਦਿਨਾਂ 'ਚ ਅਸੀਂ 500 ਤੋਂ ਜ਼ਿਆਦਾ ਮੁਕੱਦਮੇ ਪਟਿਆਲੇ ਜ਼ਿਲ੍ਹੇ 'ਚ ਦਰਜ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪਰਸੋਤਮ ਕੌਸ਼ਿਕ, Samana News.